ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਕੱਲ੍ਹ ਦੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਜ ਅਤੇ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਨੂੰ ਖਾਲੀ ਕਰਦੇ ਨੇ, ਕਿਉਂਕਿ ਬਾਈ ਧਾਰ ਦੇ ਪਹਾੜੀ ਹਿੰਦੂ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮ ਖਾਧੀ ਸੀ, ਸਹੁੰ ਖਾਧੀ ਸੀ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਕਹਾਂਗੇ। ਦੂਜੇ ਪਾਸੇ ਮੁਗਲਾਂ ਵੱਲੋਂ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਗਈ ਸੀ, ਜਿਸ ਦੇ ਉੱਤੇ ਬਾਦਸ਼ਾਹ ਔਰੰਗਜ਼ੇਬ ਨੇ ਦਸਤਖਤ ਕੀਤੇ ਸਨ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਅਨੰਦਪੁਰ ਖਾਲੀ ਕਰਕੇ ਚਲੇ ਜਾਓ, ਤੁਹਾਨੂੰ ਕੁਝ ਨਹੀਂ ਕਿਹਾ ਜਾਏਗਾ। ਪਰ ਇਹਨਾਂ ਦੋਵੇਂ ਜਾਣਿਆਂ ਨੇ, ਬਾਈ ਧਾਰ ਦੇ ਪਹਾੜੀ ਹਿੰਦੂ ਰਾਜਿਆਂ ਨੇ ਅਤੇ ਮੁਗਲਾਂ ਨੇ ਸੌਹਾਂ ਕਸਮਾਂ ਤੋੜ ਦਿੱਤੀਆਂ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਖਾਲੀ ਕਰਨ ਲੱਗੇ ਤਾਂ ਗੁਰੂ ਪਿਆਰਿਓ, ਸਤਿਗੁਰ ਦੇ ਕਾਫਲੇ ਉੱਤੇ, ਗੁਰਸਿੱਖਾਂ ਉੱਤੇ ਹਮਲਾ ਕਰ ਦਿੱਤਾ ਗਿਆ। ਆਪ ਜੀ ਨੇ ਕੱਲ੍ਹ ਤੱਕ ਇਥੋਂ ਦਾ ਇਤਿਹਾਸ ਸੁਣਿਆ ਸੀ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਦੇ ਨੇ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣੋ ਤਾਂ ਜੋ ਆਪ ਜੀ ਨੂੰ ਲੜੀਵਾਰ ਇਤਿਹਾਸ ਪਤਾ ਲੱਗ ਸਕੇ। ਲੋ ਆਓ ਆਪਾਂ ਹੁਣ ਅੱਗੇ ਦਾ ਇਤਿਹਾਸ ਸ਼ੁਰੂ ਕਰਦੇ ਹਾਂ। ਸੋ ਗੁਰੂ ਪਿਆਰਿਓ, ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਸੁਣਿਓ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਿਆਰ ਕਰਦੇ ਨੇ, ਪਰਿਵਾਰ ਨੂੰ ਪਿਆਰ ਕਰਦੇ ਨੇ, ਸਤਿਗੁਰਾਂ ਦੇ ਗੁਰਸਿੱਖਾਂ ਨੂੰ ਪਿਆਰ ਕਰਦੇ ਨੇ, ਉਹ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣ ਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਨ। ਇਹ ਸਭ ਤੋਂ ਵੱਡੀ ਸੇਵਾ ਹੈ। ਗੁਰੂ ਪਿਆਰਿਓ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ। ਅੱਜ ਆਖਰੀ ਵਾਰ ਸਤਿਗੁਰਾਂ ਨੇ ਫਤਿਹ ਬੁਲਾ ਦਿੱਤੀ, ਕਿਉਂਕਿ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਨੇ ਆਪਣੀਆਂ ਸੌਹਾਂ ਕਸਮਾਂ ਤੋੜ ਦਿੱਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਸਿੱਖ ਸੰਗਤਾਂ ਨੂੰ ਲੈ ਕੇ ਤੁਰੇ ਨੇ, ਇਤਿਹਾਸ ਦੱਸਦਾ, ਕਈ ਇਤਿਹਾਸਕਾਰਾਂ ਨੇ ਪੰਜ ਸੌ ਸਿੱਖ ਆਖੇ ਨੇ, ਕਈਆਂ ਨੇ ਸੱਤ ਸੌ ਆਖਿਆ, ਕਈਆਂ ਨੇ ਹਜ਼ਾਰ ਆਖਿਆ। ਬਹੁਤ ਸਾਰੇ ਗੁਰਸਿੱਖ ਐਸੇ ਸਨ ਜਿਹੜੇ ਅਨੰਦਪੁਰ ਸਾਹਿਬ ਦੇ ਵੱਡੇ ਅਤੇ ਵਿਸ਼ਾਲ ਘੇਰੇ ਦੇ ਦੌਰਾਨ ਹੀ ਸ਼ਹੀਦ ਹੋ ਚੁੱਕੇ ਸਨ। ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ, ਗੁਰੂ ਪਿਆਰਿਓ, ਉਸ ਸਮੇਂ ਪੰਜ ਸੌ ਜਾਂ ਸੱਤ ਸੌ ਦੇ ਲਗਭਗ ਸਿੱਖ ਸਨ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਸਿੱਖਾਂ ਦੇ ਕਾਫਲੇ ਨੂੰ ਬੜੇ ਸੋਹਣੇ ਤਰੀਕੇ ਨਾਲ ਬਚਾਉਣ ਦੇ ਲਈ ਯੋਜਨਾ ਬਣਾਈ ਹੋਈ ਸੀ, ਵਿਉਂਤਬੰਦੀ ਬਣਾਈ ਸੀ ਕਿ ਕੋਈ ਸਿੱਖਾਂ ਦੇ ਕਾਫਲੇ ਉੱਤੇ ਹਮਲਾ ਨਾ ਕਰ ਦੇਵੇ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਾਫਲੇ ਅੱਗੇ ਆਪ ਲੱਗਦੇ ਨੇ। ਸਤਿਗੁਰ ਘੋੜੇ ਦੇ ਉੱਤੇ ਬਿਰਾਜਮਾਨ ਹੋ ਕੇ ਹੱਥ ਵਿੱਚ ਸ਼ਮਸ਼ੀਰ ਫੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਨਾਲ ਲੈ ਕੇ ਜਦੋਂ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ ਤਾਂ ਗੁਰੂ ਮਹਾਰਾਜ ਕਹਿੰਦੇ, ਜਿੰਨੇ ਵੀ ਮੁਗਲ ਹੋਣਗੇ, ਜਿੰਨੇ ਵੀ ਇਹ ਬਾਈ ਧਾਰ ਦੇ ਪਹਾੜੀ ਰਾਜੇ ਹੋਣਗੇ, ਜੇ ਇਹ ਆਪਣੀਆਂ ਕਸਮਾਂ ਤੋੜ ਕੇ ਜੇ ਸਾਡੇ ਨਾਲ ਟੱਕਰਾ ਕਰਨਗੇ ਤਾਂ ਸਭ ਤੋਂ ਪਹਿਲਾਂ ਮੈਂ ਟੱਕਰਾ ਕਰਾਂਗਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਾਫਲੇ ਦੇ ਅੱਗੇ ਲੱਗੇ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਜਿੰਨੇ ਵੀ ਉੱਥੇ ਸਿੱਖ ਸੰਗਤ, ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਪਹੁੰਚੇ ਸਨ ਦਰਸ਼ਨਾਂ ਲਈ, ਉਹ ਸਾਰੇ ਦੇ ਸਾਰੇ ਵਿਚਾਲੇ ਰੱਖੇ ਗਏ ਤੇ ਉਸ ਕਾਫਲੇ ਦੇ ਸਾਰਿਆਂ ਨੂੰ ਪਿੱਛੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਦਾ ਜਥਾ ਲਗਾਇਆ ਗਿਆ। ਸਤਿਗੁਰਾਂ ਨੇ ਜਥਿਆਂ ਵਿੱਚ ਵੰਡ ਦਿੱਤਾ ਸੀ ਗੁਰਸਿੱਖਾਂ ਨੂੰ। ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਉਹਨਾਂ ਨੂੰ ਅਲੱਗ ਇੱਕ ਜਥਾ ਬਣਾ ਕੇ ਦਿੱਤਾ ਗਿਆ, ਉਹਨਾਂ ਨਾਲ ਸੌ ਸਿੱਖ ਸੀ। ਬਾਬਾ ਬਚਿੱਤਰ ਸਿੰਘ ਜੀ ਨੂੰ ਇੱਕ ਜਥਾ ਬਣਾ ਕੇ ਦਿੱਤਾ ਗਿਆ, ਉਹਨਾਂ ਨਾਲ ਸੌ ਸਿੱਖ ਸੀ। ਭਾਈ ਉਦੇ ਸਿੰਘ ਜੀ ਦੇ ਨਾਲ ਪੰਜਾਹ ਸਿੱਖ ਸਨ। ਇਸ ਤਰ੍ਹਾਂ ਜਿਹੜੇ ਗੁਰਸਿੱਖ ਸਨ, ਬਾਬਾ ਸੰਗਤ ਸਿੰਘ ਵਰਗੇ, ਉਹਨਾਂ ਨੂੰ ਵੱਖ-ਵੱਖ ਜਥੇ ਬਣਾ ਕੇ ਤਾਇਨਾਤ ਕੀਤਾ ਗਿਆ ਕਿ ਆਮ ਲੋਕਾਂ ਦੇ ਉੱਤੇ, ਆਮ ਸੰਗਤਾਂ ਦੇ ਉੱਤੇ ਇਹ ਬਾਈ ਧਾਰ ਦੇ ਪਹਾੜੀ ਰਾਜੇ ਅਤੇ ਮੁਗਲ ਹਮਲਾ ਨਾ ਕਰ ਦੇਣ, ਤੁਸੀਂ ਇਹਨਾਂ ਦਾ ਰੱਖ ਰਖਾਵ ਕਰਨਾ ਹੈ। ਗੁਰੂ ਪਿਆਰਿਓ, ਜਦੋਂ ਇਹ ਕਾਫਲਾ ਤੁਰਦਾ ਹੈ ਤਾਂ ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਮੁਗਲ ਅਤੇ ਬਾਈ ਧਾਰ ਦੇ ਪਹਾੜੀ ਰਾਜੇ ਸੌਹਾਂ ਤੋੜ ਕੇ ਹਮਲੇ ਕਰ ਦਿੰਦੇ ਨੇ, ਗੋਲੀਆਂ ਬਣਾਉਣੀਆਂ, ਤੀਰ ਬਣਾਉਣੇ ਸ਼ੁਰੂ ਕਰ ਦਿੰਦੇ ਨੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਦੇ ਪਿਆਰੇ ਸਿੱਖ, ਗੁਰੂ ਦੇ ਪਿਆਰੇ ਪੁੱਤਰ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ। ਤੇ ਉਹ ਛੇ ਪੋਹ ਦੀ ਜਿਹੜੀ ਰਾਤ ਹੁੰਦੀ ਹੈ, ਲੰਘਦੀ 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 ਸੱਤ ਪੋਹ ਚੜ੍ਹ ਜਾਂਦਾ ਹੈ। ਗੁਰੂ ਪਿਆਰਿਓ, ਕਿਰਪਾਨਾਂ ਢਾਲਾਂ ਖੜਕਦੀਆਂ ਨੇ, ਗੋਲੀਆਂ ਚੱਲਦੀਆਂ ਨੇ ਤੇ ਬਾਬਾ ਜੀਵਨ ਸਿੰਘ ਵਰਗੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਨੇ। ਧੰਨ ਬਾਬਾ ਬਚਿੱਤਰ ਸਿੰਘ ਜੀ ਐਡੇ ਜ਼ਬਰਦਸਤ ਤਰੀਕੇ ਨਾਲ ਉਹਨਾਂ ਮੁਗਲਾਂ ਦੇ ਨਾਲ, ਬਾਈ ਧਾਰ ਦੇ ਪਹਾੜੀ ਰਾਜਿਆਂ ਨਾਲ ਲੜਦੇ ਨੇ ਕਿ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਤੇ ਗੁਰੂ ਪਿਆਰਿਓ, ਕੋਟਲਾ ਨਿਹੰਗ ਖਾਂ ਦੇ ਘਰ ਪਹੁੰਚ ਜਾਂਦੇ ਨੇ, ਹਵੇਲੀ ਪਹੁੰਚ ਜਾਂਦੇ ਨੇ। ਜਦੋਂ ਪਹੁੰਚ ਜਾਂਦੇ ਨੇ ਤਾਂ ਕਹਿੰਦੇ ਬਾਬਾ ਬਚਿੱਤਰ ਸਿੰਘ ਜੀ ਨੂੰ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਲਿਜਾਇਆ ਜਾਂਦਾ, ਕਿਉਂਕਿ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਪਹੁੰਚਦੇ ਨੇ। ਸੋ ਗੁਰੂ ਪਿਆਰਿਓ, ਜਦੋਂ ਉੱਥੇ ਪਤਾ ਲੱਗਦਾ ਹੈ, ਖਬਰ ਮਿਲਦੀ ਹੈ ਮੁਗਲਾਂ ਨੂੰ ਕਿ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਠਹਿਰੇ ਨੇ, ਤਾਂ ਗੁਰੂ ਪਿਆਰਿਓ ਫਿਰ ਉਸ ਸਮੇਂ ਮੁਗਲ ਆਪਣੀਆਂ ਫੌਜਾਂ ਨੂੰ ਲੈ ਕੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਪਹੁੰਚ ਜਾਂਦੇ ਨੇ। ਜਦੋਂ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਪਹੁੰਚਦੇ ਨੇ ਤਾਂ ਗੁਰੂ ਪਾਤਸ਼ਾਹ ਨੂੰ ਪਤਾ ਲੱਗ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਤੇ ਬਾਕੀ ਗੁਰਸਿੱਖ ਚਲੇ ਜਾਂਦੇ ਨੇ। ਇਕੱਲੇ ਹੀ ਬਾਬਾ ਬਚਿੱਤਰ ਸਿੰਘ ਜੀ, ਜਿਹੜੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਸਨ, ਜ਼ਖਮਾਂ ਦੀ ਤਾਬ ਝੱਲ ਰਹੇ ਸਨ, ਤੇ ਇਸੇ ਦੌਰਾਨ ਬਾਬਾ ਬਚਿੱਤਰ ਸਿੰਘ ਜੀ ਨੂੰ ਇੱਕ ਕਮਰੇ ਦੇ ਵਿੱਚ ਪਾਇਆ ਜਾਂਦਾ ਹੈ, ਜਿੱਥੇ ਕੋਟਲਾ ਨਿਹੰਗ ਖਾਂ ਦੀ ਬੇਟੀ ਬੀਬੀ ਮੁਮਤਾਜ਼ ਰੱਖ ਰਖਾਵ ਕਰਦੀ ਹੈ, ਮੱਲਮ ਪੱਟੀ ਕਰਨ ਨੂੰ ਤਿਆਰ ਹੁੰਦੀ ਹੈ। ਪਰ ਗੁਰੂ ਪਿਆਰਿਓ, ਉਸੇ ਦੌਰਾਨ ਉੱਥੇ ਮੁਗਲ ਪਹੁੰਚ ਜਾਂਦੇ ਨੇ। ਜਦੋਂ ਮੁਗਲ ਪਹੁੰਚਦੇ ਨੇ ਤਾਂ ਉਹ ਪੁੱਛਦੇ ਨੇ ਕੋਟਲਾ ਨਿਹੰਗ ਖਾਂ ਤੋਂ ਕਿ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸੀ? ਤਾਂ ਉਹ ਮਨਾ ਕਰ ਦਿੰਦਾ, ਨਹੀਂ, ਤੁਸੀਂ ਮੇਰੀ ਹਵੇਲੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਇੱਥੇ ਕੋਈ ਹੈ ਜਾਂ ਨਹੀਂ ਹੈ। ਸੋ ਗੁਰੂ ਪਿਆਰਿਓ, ਫਿਰ ਮੁਗਲਾਂ ਵੱਲੋਂ ਸਾਰੀ ਹਵੇਲੀ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਉੱਥੇ ਕੋਈ ਵੀ ਕੁਛ ਨਹੀਂ ਮਿਲਦਾ। ਇੱਕ ਕਮਰਾ ਸੀ ਜਿਹਦਾ ਦਰਵਾਜ਼ਾ ਬੰਦ ਕੀਤਾ ਹੋਇਆ ਸੀ। ਤਾਂ ਕੋਟਲਾ ਨਿਹੰਗ ਖਾਂ ਤੋਂ ਪੁੱਛਿਆ ਗਿਆ, ਇਸ ਕਮਰੇ ਵਿੱਚ ਕੌਣ ਹੈ? ਤਾਂ ਫਿਰ ਉੱਥੇ ਮੁਗਲਾਂ ਨੂੰ ਆਖਿਆ ਗਿਆ, ਉਹ ਫੌਜਦਾਰਾਂ ਨੂੰ ਆਖਿਆ ਗਿਆ ਕਿ ਇੱਥੇ ਮੇਰੀ ਬੇਟੀ ਤੇ ਮੇਰਾ ਜਵਾਈ ਹੈ। ਜਦੋਂ ਇਹ ਗੱਲ ਆਖੀ ਤਾਂ ਇਹ ਇਸਲਾਮ ਦੀ ਪਰੰਪਰਾ ਹੈ, ਜਿੱਥੇ ਇੱਕ ਬੇਟੀ ਤੇ ਉਸ ਦਾ ਜਮਾਈ ਹੋਵੇ ਤਾਂ ਉਸ ਦਰਵਾਜ਼ੇ ਨੂੰ ਨਹੀਂ ਖੋਲ੍ਹਿਆ ਜਾਂਦਾ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਉੱਥੇ ਬਾਬਾ ਬਚਿੱਤਰ ਸਿੰਘ ਜੀ ਅੰਦਰ ਪਏ ਸਨ ਤੇ ਜਦੋਂ ਇਹ ਗੱਲ ਬੀਬੀ ਮੁਮਤਾਜ਼ ਸੁਣਦੀ ਹੈ ਤਾਂ ਸੱਚਮੁੱਚ ਹੀ ਬਾਬਾ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲੈਂਦੀ ਹੈ। ਤੇ ਗੁਰੂ ਪਿਆਰਿਓ, ਬਾਬਾ ਬਚਿੱਤਰ ਸਿੰਘ ਜੀ ਉਸੇ ਰਾਤ ਨੂੰ ਚੜ੍ਹਾਈ ਕਰ ਜਾਂਦੇ ਨੇ, ਭਾਵ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਕਿਉਂਕਿ ਜ਼ਖਮਾਂ ਦੀ ਤਾਬ ਬਹੁਤ ਗਹਿਰੀ ਸੀ ਤੇ ਜ਼ਖਮ ਇੰਨੇ ਵੱਡੇ ਹੋ ਚੁੱਕੇ ਸਨ ਕਿ ਬਾਬਾ ਬਚਿੱਤਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਉਸ ਤੋਂ ਬਾਅਦ ਕਹਿੰਦੇ ਬੀਬੀ ਮੁਮਤਾਜ਼ ਨੇ ਸਾਰੀ ਉਮਰ ਵਿਆਹ ਨਹੀਂ ਸੀ ਕਰਾਇਆ। ਤੇ ਗੁਰੂ ਪਿਆਰਿਓ, ਇਹ ਸਾਰਾ ਇਤਿਹਾਸ ਮੈਂ ਤੁਹਾਡੇ ਨਾਲ ਬਾਬਾ ਬਚਿੱਤਰ ਸਿੰਘ ਜੀ ਦਾ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਸਾਂਝਾ ਕੀਤਾ, ਅਲੱਗ ਵੀਡੀਓ ਬਣਾਈ ਹੈ, ਉਹ ਤੁਸੀਂ ਸੁਣ ਸਕਦੇ ਹੋ। ਸੋ ਗੁਰੂ ਪਿਆਰਿਓ, ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰਦੇ ਨੇ ਤਾਂ ਗੁਰੂ ਪਿਆਰਿਓ ਉਸ ਸਮੇਂ ਸਤਿਗੁਰ ਜੀ ਸਿੱਖਾਂ ਸਮੇਤ, ਸੰਗਤਾਂ ਸਮੇਤ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚ ਜਾਂਦੇ ਨੇ। ਸਰਸਾ ਨਦੀ ਇੱਕ ਨਾਲਾ ਸੀ, ਇੱਕ ਖਾਲਾ ਸੀ ਜਿਹਦੇ ਵਿੱਚ ਬਰਸਾਤੀ ਪਾਣੀ ਆਉਂਦਾ ਹੁੰਦਾ ਸੀ। ਗੁਰੂ ਪਿਆਰਿਓ, ਉੱਦਾਂ ਤਾਂ ਉਹ ਕੁਛ ਨਹੀਂ ਸੀ ਕਹਿੰਦਾ, ਜਦੋਂ ਬਰਸਾਤੀ ਪਾਣੀ ਆਉਂਦਾ ਸੀ ਤਾਂ ਉਹ ਸਭ ਕੁਝ ਰੋੜ ਕੇ ਲੈ ਜਾਂਦਾ ਸੀ, ਕੱਖ ਨਹੀਂ ਸੀ ਛੱਡਦਾ। ਤੇ ਉਸ ਸਮੇਂ ਸਰਸਾ ਨਦੀ ਦੇ ਵਿੱਚ ਪਾਣੀ ਬਹੁਤ ਆਇਆ ਹੋਇਆ ਸੀ ਕਿਉਂਕਿ ਮੀਂਹ ਪੈ ਰਹੇ ਸਨ। ਅੱਜ ਦੇ ਸਮੇਂ ਵਿੱਚ ਤਾਂ ਭਾਖੜਾ ਡੈਮ ਵਰਗੇ ਬਹੁਤ ਪਾਣੀ ਦੇ ਨਿਕਾਸ ਲਈ ਜਾਂ ਵਿਕਾਸ ਲਈ ਬਹੁਤ ਮਾਧਿਅਮ ਬਣਾਏ ਗਏ ਨੇ, ਪਰ ਉਸ ਸਮੇਂ ਨਹੀਂ ਸੀ। ਉਸ ਸਮੇਂ ਖਾਲੇ ਜਾਂ ਨਾਲੇ ਸਨ। ਇਹ ਇੱਕ ਜਿਹੜਾ ਸਰਸਾ ਨਦੀ ਕਹਿ ਦਿੰਦੇ ਹਾਂ, ਇੱਕ ਬਹੁਤ ਵੱਡਾ ਖਾਲਾ ਸੀ। ਇਹਦੇ ਵਿੱਚ ਜਦੋਂ ਬਰਸਾਤੀ ਪਾਣੀ ਆਉਂਦਾ ਸੀ ਤਾਂ ਤੂਫਾਨ ਹੀ ਇੱਕ ਹਿਸਾਬ ਦਾ ਹੁੰਦਾ ਸੀ, ਸਭ ਕੁਝ ਰੋੜ ਕੇ ਲੈ ਜਾਂਦਾ ਸੀ। ਇਸੇ ਦੌਰਾਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਮੇਂ ਆਪਣੇ ਪਿਆਰੇ ਗੁਰਸਿੱਖਾਂ ਦੇ ਨਾਲ ਆਪਣੇ ਪਿਆਰੇ ਪਰਿਵਾਰ ਦੇ ਨਾਲ ਧੰਨ ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਜਦੋਂ ਇੱਥੇ ਪਹੁੰਚਦੇ ਨੇ ਤਾਂ ਗੁਰੂ ਪਿਆਰਿਓ ਫੈਸਲਾ ਹੁੰਦਾ ਹੈ ਕਿ ਆਪਾਂ ਨੇ ਇਹ sarsa nadi ਨੂੰ ਪਾਰ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਸੱਤ ਪੋਹ ਦੀ ਰਾਤ ਨੂੰ ਉੱਥੇ ਕੀਰਤਨ ਕਰਦੇ ਨੇ, ਉੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ। ਇੱਕ ਪਾਸੇ ਕਿਰਪਾਨਾਂ ਤੇ ਢਾਲਾਂ ਖੜਕਦੀਆਂ ਨੇ, ਨੇਜੇ ਚੱਲਦੇ ਨੇ, ਗੋਲੀਆਂ ਚੱਲਦੀਆਂ ਨੇ ਤੇ ਦੂਜੇ ਪਾਸੇ ਸਤਿਗੁਰ ਬਾਣੀ ਪੜ੍ਹਦੇ ਨੇ। ਸੋ ਗੁਰੂ ਪਿਆਰੇ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਹਦਾਇਤ ਕੀਤੀ ਕਿ ਨਿਤਨੇਮ ਜ਼ਰੂਰੀ ਹੈ। ਸੋ ਫਿਰ ਉੱਥੇ ਇਤਿਹਾਸ ਦੱਸਦਾ ਬਹੁਤ ਸਾਰੇ ਸਿੱਖ ਮੁਗਲਾਂ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਨਾਲ ਲੜਦੇ ਸ਼ਹੀਦ ਹੋ ਜਾਂਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਹੁਕਮ ਕਰਦੇ ਨੇ ਕਿ ਚਲੋ ਭਾਈ sarsa nadi ਪਾਰ ਕਰੀਏ। ਜਦੋਂ sarsa nadi ਪਾਰ ਕਰਨ ਲੱਗ ਜਾਂਦੇ ਨੇ ਤਾਂ ਉੱਥੇ ਪਰਿਵਾਰ ਦਾ ਵਿਛੋੜਾ ਪੈ ਜਾਂਦਾ ਹੈ। ਪਰਿਵਾਰ ਦਾ ਵਿਛੋੜਾ ਇਸ ਤਰ੍ਹਾਂ ਪੈਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਵੱਡੇ ਸਾਹਿਬਜ਼ਾਦੇ ਅਤੇ ਚਾਲੀ ਗੁਰਸਿੱਖ ਇੱਕ ਪਾਸੇ ਤੇ ਧੰਨ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਤੇ ਗੁਰੂ ਪਿਆਰਿਓ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਇੱਕ ਪਾਸੇ ਹੋ ਜਾਂਦੇ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ ਤੇ ਪਰਿਵਾਰ ਵਿਛੋੜਾ ਪੈਂਦਾ ਹੈ। ਅੱਜ ਸਾਡੇ ਪਰਿਵਾਰ ਨੇ, ਅੱਜ ਅਸੀਂ ਘਰਾਂ ਦੇ ਵਿੱਚ ਬੈਠੇ ਹਾਂ, ਰਜਾਈਆਂ ਦੇ ਵਿੱਚ ਬੈਠੇ ਹਾਂ, ਰਜਾਈਆਂ ਦਾ ਨਿੱਘ ਮਾਣ ਰਹੇ ਹਾਂ। ਉਸ ਸਮੇਂ Poh Da Mahina ਸੀ, ਕਹਿਰਾਂ ਦੀ ਸਰਦੀ ਸੀ। ਅੱਜ ਤਾਂ ਬਹੁਤ ਗੱਡੀਆਂ ਮੋਟਰਾਂ ਚੱਲ ਰਹੀਆਂ ਨੇ, ਭੱਠੀਆਂ ਚੱਲ ਰਹੀਆਂ ਨੇ, ਟੈਂਪਰੇਚਰ ਹੈ ਜਿਹੜਾ ਬਹੁਤ ਬਹੁਤ ਜ਼ਿਆਦਾ ਘੱਟ ਹੈ। ਉਸ ਸਮੇਂ ਜਿਹੜਾ ਸੀ ਉਹ ਡਾਊਨ ਤੋਂ ਡਾਊਨ ਸੀ, ਘੱਟ ਤੋਂ ਘੱਟ ਸੀ, ਮਾਈਨਸਾਂ ਦੇ ਵਿੱਚ ਸੀ। ਦੇਖ ਲਓ, ਇੱਕ ਮੀਂਹ ਪੈਂਦਾ ਸੀ, ਇੱਕ ਉਸ ਸਮੇਂ ਕੋਈ ਫੈਕਟਰੀਆਂ ਨਹੀਂ ਸੀ, ਕੋਈ ਕਾਰਖਾਨੇ ਨਹੀਂ ਸੀ, ਕੋਈ ਗੱਡੀਆਂ ਮੋਟਰਾਂ ਨਹੀਂ ਸੀ, ਜਿਸ ਕਰਕੇ ਪ੍ਰਦੂਸ਼ਣ ਨਹੀਂ ਸੀ। ਤੇ ਅੱਜ ਤਾਂ ਪ੍ਰਦੂਸ਼ਣ ਕਰਕੇ ਟੈਂਪਰੇਚਰ ਠੀਕ ਰਹਿੰਦਾ ਹੈ, ਫਿਰ ਵੀ ਸਾਨੂੰ ਦੋ ਦੋ ਰਜਾਈਆਂ ਦੇ ਵਿੱਚ ਠੰਡ ਲੱਗਦੀ ਹੈ। ਅਸੀਂ ਕੱਪੜੇ ਤੇ ਕੱਪੜੇ ਪਾ ਕੇ ਰੱਖਦੇ ਹਾਂ। ਉਸ ਸਮੇਂ ਠੰਡੇ ਪਾਣੀ ਦੇ ਵਿੱਚ ਜਦੋਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂ ਪਿਆਰੇ ਗੁਰਸਿੱਖ ਵੜਦੇ ਨੇ ਤਾਂ ਸਭ ਬਸਤਰ ਗਿੱਲੇ ਹੋ ਜਾਂਦੇ ਨੇ। ਸੋ ਗੁਰੂ ਪਿਆਰਿਓ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਲਗਭਗ ਚਾਰ ਪੰਜ ਸੌ ਸਿੱਖ ਸੀ ਜਿਹੜਾ sarsa nadi ਦੇ ਵਿੱਚ ਵੜਿਆ। ਚਾਲੀ ਸਿੱਖ ਨਿਕਲੇ, ਬਾਕੀ ਸਾਰਿਆਂ ਨੂੰ ਉਹ ਪਾਣੀ ਰੋੜ ਕੇ ਲੈ ਗਿਆ। ਸਤਿਗੁਰਾਂ ਨੂੰ ਆਖਰੀ ਫਤਿਹ ਬੁਲਾ ਦਿੱਤੀ ਉਹਨਾਂ ਨੇ ਕਿ ਪਾਤਸ਼ਾਹ ਜੀ ਅਸੀਂ, ਕਿਉਂਕਿ ਜੰਗ ਦੇ ਵਿੱਚ ਬਹੁਤ ਸਾਰੇ ਸਿੱਖ ਲੜ ਕੇ ਸ਼ਹੀਦ ਹੋ ਚੁੱਕੇ ਸਨ ਤੇ ਬਹੁਤ ਸਾਰੇ ਸਿੱਖ ਐਸੇ ਸਨ ਜਿਨ੍ਹਾਂ ਨੇ ਉਹ ਅਨੰਦਪੁਰ ਸਾਹਿਬ ਦੇ ਘੇਰੇ ਦੌਰਾਨ ਕੁਛ ਵੀ ਖਾਧਾ ਪੀਤਾ ਨਹੀਂ ਸੀ, ਪੱਤੇ ਸੂੜ ਕੇ ਖਾਧੇ ਸਨ, ਸਰੀਰ ਭਾਵੇਂ ਕਮਜ਼ੋਰ ਪੈ ਗਏ ਸਨ, ਪਰ ਫਿਰ ਵੀ ਮੁਗਲਾਂ ਨਾਲ ਲੜ ਰਹੇ ਸਨ, ਬਾਈ ਧਾਰ ਦੇ ਪਹਾੜੀ ਰਾਜਿਆਂ ਨਾਲ ਲੜ ਰਹੇ ਸਨ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੱਤ ਪੋਹ ਦੀ ਰਾਤ ਨੂੰ ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਸਾਹਿਬਜ਼ਾਦੇ ਇੱਕ ਪਾਸੇ ਚਮਕੌਰ ਗੜੀ ਵੱਲ ਨੂੰ ਚਲੇ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਜੰਗਲ ਦੇ ਵਿੱਚ ਹੋ ਜਾਂਦੇ ਨੇ। ਆਪਾਂ ਇਤਿਹਾਸ ਅੱਗੇ ਸਾਂਝਾ ਕਰਾਂਗੇ ਕਿਵੇਂ ਕੁੰਮਾ ਮਾਸ਼ਕੀ ਕੋਲ ਪਹੁੰਚਦੇ ਨੇ, ਕਿਵੇਂ ਬੀਬੀ ਲਕਸ਼ਮੀ ਉਹਨਾਂ ਦੀ ਸੇਵਾ ਕਰਦੀ ਹੈ ਤੇ ਫਿਰ ਕਿਵੇਂ ਗੰਗੂ ਬ੍ਰਾਹਮਣ ਆਪਣੇ ਪਿੰਡ ਸਹੇੜੀ ਲੈ ਕੇ ਜਾਂਦਾ। ਇਹ ਅਗਲਾ ਇਤਿਹਾਸ ਹੈ ਤੇ ਨਾਲ ਹੀ ਆਪਾਂ ਇਹ ਵੀ ਇਤਿਹਾਸ ਸਾਂਝਾ ਕਰਾਂਗੇ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪੁੱਤਰਾਂ ਸਮੇਤ, ਗੁਰਸਿੱਖਾਂ ਸਮੇਤ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ, ਕਿਵੇਂ ਚਮਕੌਰ ਦੀ ਗੜ੍ਹੀ ਨੂੰ ਘੇਰਾ ਪੈਂਦਾ ਹੈ। ਗੁਰੂ ਪਿਆਰਿਓ, ਇਤਿਹਾਸ ਦੱਸਦਾ ਹੈ ਕਿ ਬਾਬਾ ਬਚਿੱਤਰ ਸਿੰਘ ਜੀ, ਬਾਬਾ ਉਦੇ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਹੋਰ ਪਿਆਰੇ ਗੁਰਸਿੱਖ ਸਰਸਾ ਤੇ ਉੱਥੇ ਵੱਡੇ ਪੱਧਰ ਤੇ ਲੜਦੇ ਨੇ ਤੇ ਬਾਬਾ ਬਚਿੱਤਰ ਸਿੰਘ ਜੀ, ਬਾਬਾ ਉਦੇ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਫਿਰ ਗੁਰੂ ਪਿਆਰਿਓ ਤੇ ਅਗਲਾ ਇਤਿਹਾਸ ਕਿਵੇਂ ਵਾਪਰਦਾ ਹੈ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਕਿ ਅੱਠ ਪੋਹ ਨੂੰ ਕੀ ਹੁੰਦਾ ਹੈ, ਕਿਵੇਂ ਉੱਥੇ ਵੱਡੇ ਪੱਧਰ ਤੇ ਘੇਰਾ ਪੈਂਦਾ ਹੈ ਤੇ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਅੱਗੇ ਦਾ ਇਤਿਹਾਸ ਵਾਪਰਦਾ ਹੈ। ਅਗਲੀ ਵੀਡੀਓ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਇਹ ਵੀਡੀਓ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ, ਇਹ ਸਭ ਤੋਂ ਵੱਡੀ ਸੇਵਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।